ਜੀ, ਮੇਰਾ ਕੀ ਫਾਇਦਾ ਹੈ?
ਉਹ 'ਚ ਤੇਰਾ ਫਾਇਦਾ ਇਹ ਆ, ਤੇਰੀ ਮੈਂ ਆਪਦੀ ਭੈਣ ਨਾਲ ਗੱਲ ਕਰਾਉਂਗੀ।
ਉਹ ਹੱਥ ਬੰਨ੍ਹਦਾ ਭਾਬੀ ਤੇਰੇ ਅੱਗੇ। ਪਹਿਲਾਂ ਤੂੰ ਕਿੰਨੇ ਵਾਰੀ ਮੇਰੇ ਤੋਂ ਉਹਦਾ ਨਾਮ ਲੈ ਕੇ ਪੈਸੇ ਲੈ ਗਈ। ਅੱਜ ਪਹਿਲਾਂ ਤੂੰ ਉਹਦੇ ਨਾਲ ਮੇਰੀ ਗੱਲ ਕਰਾ ਦੇ, ਫਿਰ ਮੇਰੇ ਤੋਂ ਪੈਸੇ ਲੈ ਜੀਂ।
ਅੱਛਾ, ਗੱਲ ਕਰਨੀ ਆ, ਚੱਲ ਕਰਾ ਦਿੰਦੀ ਆ। 2 ਮਿੰਟ ਖੜ, ਮੈਂ ਨਾ ਤੇਰੀਆਂ ਤਾਰੀਫਾਂ ਕਰਕੇ ਆਉਣੀ ਉਹਦੇ ਕੋਲੇ, ਫਿਰ ਥੋੜਾ ਜ਼ਿਆਦਾ ਪ੍ਰਭਾਵ ਪਊਗਾ। ਨੀ ਰਾਣੋ, ਮੈਂ ਨਾ ਆਪਦੇ ਦਿਓਰ ਤੋਂ ਥੋੜੇ ਜਿਹੇ ਪੈਸੇ ਲੈਣੇ ਆ। ਉਹ ਮੈਨੂੰ ਕਹਿੰਦਾ ਪਹਿਲਾਂ ਮੇਰੀ ਆਪਦੀ ਭੈਣ ਨਾਲ ਗੱਲ ਕਰਾ। ਪਲੀਜ਼ ਤੂੰ 2 ਮਿੰਟ ਗੱਲ ਕਰ ਲੈ ਉਹਦੇ ਨਾਲ।
ਹਾਏ ਹਾਏ, ਨੀ ਉਹ ਗੰਦੇ ਜੇ ਨਾਲ? ਨੀ ਮੈਂ ਤਾਂ ਡੁੱਬ ਕੇ ਮਰ ਜੂੰਗੀ। ਨੀ ਉਹਦੇ ਬਾਰੇ ਸੋਚ ਸੋਚ ਕੇ ਤਾਂ ਮੇਰਾ ਜੀ ਕੱਚਾ ਹੋਣ ਲੱਗ ਜਾਂਦਾ ਹੈ, ਤੇ ਤੂੰ ਕਹਿੰਦੀ ਹੈ ਗੱਲ ਕਰ ਲੈ।
ਵਿੱਕੀ, 2 ਸਕਿੰਟ ਦੀ ਗੱਲ ਆ, ਮੈਂ ਉਹ ਤੋਂ 10,000 ਰੁਪਇਆ ਲੈਣਾ ਹੈ, ਤੈਨੂੰ ਮੈਂ ਵਿੱਚੋਂ 1000 ਰੁਪਇਆ ਦੇ ਦੂੰਗੀ। ਭੈਣ ਮੰਨ ਕੇ ਕਰ ਲੈ ਗੱਲ।
ਚੱਲ ਜੇ ਮੈਨੂੰ 1000 ਰੁਪਇਆ ਦੇਂਗੀ ਤਾਂ ਫੇਰ ਤਾਂ ਮੈਂ ਗੱਲ ਕਰ ਲੂੰਗੀ। ਚੱਲ ਕਰਾ ਦੇ।
ਚੱਲ ਇੱਕ ਮਿੰਟ, ਮੈਂ ਤੇਰੀ ਕਰਾਉਣੀ ਆ ਗੱਲ। ਲੈ ਦਿਓਰਾ, ਕਰ ਲੈ ਗੱਲ, ਉਹ ਤਾਂ ਪਹਿਲਾਂ ਹੀ ਜੱਗ ਡੁੱਲੀ ਫਿਰਦੀ ਆ।
ਹੈਲੋ, ਹਾਂਜੀ, ਕਿਵੇਂ ਹੋ?
ਹਾਂਜੀ ਕਾਲੂ ਜੀ, ਮੈਂ ਠੀਕ ਹਾਂ, ਤੁਸੀਂ ਦੱਸੋ?
ਬਹੁਤ ਵਧੀਆ ਜੀ। ਆ ਲੈ ਭਾਬੀ ਪੈਸੇ।
ਚਲੋ ਜੀ, ਬਾਅਦ ਚ ਗੱਲ ਕਰਦੇ ਹਾਂ, ਹੁਣ ਮੰਮਾ ਆ ਗਏ।
ਹੈਲੋ।